ਨਮਸਕਾਰ ਦੋਸਤੋ, Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ Congress ਦਾ ਮੁੱਦਾ ਚੱਲਦਾ ਪਿਆ ਨਰੇਗਾ ਸਕੀਮ ਨੂੰ ਲੈ ਕੇ, ਜਿਹਦੇ ਚੱਲਦੇ ਕਾਫੀ ਜ਼ਿਆਦਾ ਰੈਲੀਆਂ ਵੀ ਹੁੰਦੀਆਂ ਪਈਆਂ, ਧਰਨੇ ਪ੍ਰਦਰਸ਼ਨ ਵੀ ਹੁੰਦੇ ਪਏ ਆ। ਅੱਜ ਸਾਡੇ ਨਾਲ ਦੀਨਾਨਗਰ ਹਲਕਾ ਇੰਚਾਰਜ Renu Kashyap ਜੁੜੇ ਆ, ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਦਾ ਨਾਮ ਚੇਂਜ ਕੀਤਾ ਗਿਆ, ਕਿਉਂ ਕੀਤਾ ਗਿਆ ਔਰ ਕੀ ਕਹਿਣਾ ਚਾਹੁੰਦੇ। ਨਮਸਕਾਰ ਜੀ।
ਨਮਸਕਾਰ ਜੀ।
ਮੈਡਮ, ਗੱਲ ਕੀਤੀ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਦੇਖਣ ਨੂੰ ਮਿਲਿਆ ਗੁਰਦਾਸਪੁਰ ਔਰ ਪਠਾਨਕੋਟ ਦੇ ਵਿੱਚ ਕਾਫੀ ਰੈਲੀਆਂ ਵੀ ਕੀਤੀਆਂ ਗਈਆਂ Congress ਵੱਲੋਂ ਕਿ ਜਿਹੜਾ ਨਰੇਗਾ ਸਕੀਮ ਦਾ ਨਾਮ ਚੇਂਜ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਉੱਤੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ Congress, ਜਿਹੜਾ BJP ਨੇ ਇੱਕ ਸੁਪਨਾ ਦੇਖਿਆ ਸੀ ਕਿ ਭਾਰਤ ਮੁਕਤ Congress, ਜਿਹੜੇ ਇਹ ਸੁਪਨਾ ਸਾਕਾਰ ਕੀਤਾ ਲੋਕਾਂ ਨੇ, ਇਹਨਾਂ ਨੂੰ, Congress ਨੂੰ ਭਾਰਤ ਮੁਕਤ ਕੀਤਾ ਗਿਆ। ਤੇ ਇਹ ਕੀ ਕਰ ਰਹੀ ਹੈ? ਇਹ ਤਿਲਮਿਲਾ ਰਹੀ ਹੈ ਕਿ ਮੈਂ ਸੱਤਾ ਦੇ ਵਿੱਚ ਵਾਪਸ ਤੋਂ ਕਿੱਦਾਂ ਵਾਪਸੀ ਕਰਾਂ। ਔਰ Congress ਦਾ ਇੱਕੋ ਹੀ ਸਟ੍ਰੈਟਜੀ ਰਹਿੰਦੀ ਹੈ ਕਿ ਗਲਤ ਨੈਰੇਟਿਵ ਸੈੱਟ ਕਰੋ ਤੇ ਕਿਸੇ ਵੀ ਤਰੀਕੇ ਦੇ ਨਾਲ ਜਨਤਾ ਨੂੰ ਭਰਮਾਓ, ਭਰਮਾ ਦਿਓ ਤੇ ਵੋਟਾਂ ਲੈ ਲਓ ਤੇ ਸੱਤਾ ਦੇ ਵਿੱਚ ਆ ਜਾਓ। ਜਦੋਂ ਕਿ ਨਰੇਗਾ ਤੋਂ ਮਨਰੇਗਾ ਹੋਇਆ ਔਰ ਮਨਰੇਗਾ ਦਾ ਵੀ ਨਾਮ ਬਹੁਤ ਵਾਰੀ ਚੇਂਜ ਕੀਤਾ ਗਿਆ, ਤੇ ਜੇ ਹੁਣ ਵਿਕਸਿਤ ਭਾਰਤ ਜੀ ਰਾਮ ਜੀ ਨਾਮ ਕਰ ਦਿੱਤਾ ਗਿਆ, ਜਿਹੜਾ ਬੜਾ ਚੰਗਾ ਨਾਮ ਹੈ, ਰੱਬ ਦਾ ਨਾਮ ਹੈ, ਤੇ ਕੀ ਮਾੜਾ ਕੀਤਾ? ਜੇ ਇਹ ਕਹਿ ਰਿਹਾ ਹੈ ਕਿ ਮਨਰੇਗਾ ਦਾ, ਮਹਾਤਮਾ ਗਾਂਧੀ ਵੀ ਜਦੋਂ ਗਏ ਸੀ ਆਪਣੇ ਅੰਤਿਮ ਸਮੇਂ ਦੇ ਵਿੱਚ, ਹੇ ਰਾਮ ਹੀ ਕਹਿ ਕੇ ਗਏ ਸੀਗੇ ਤੇ ਰਾਮ ਜੀ ਦਾ ਹੀ ਨਾਮ ਆ ਰਿਹਾ ਹੈ। ਤੇ ਕਿਆ ਪ੍ਰਿਯੰਕਾ ਵਾਡਰਾ ਜਿਹੜੀ ਹੈ, ਸੱਤਾ ਦੇ ਵਾਸਤੇ ਪ੍ਰਿਯੰਕਾ ਵਾਡਰਾ ਤੋਂ ਪ੍ਰਿਯੰਕਾ ਗਾਂਧੀ ਹੋ ਸਕਦੀ ਹੈ, ਤੇ ਕਿਆ ਦੇਸ਼ ਦੇ ਵਿਕਾਸ ਦੇ ਵਾਸਤੇ ਮਨਰੇਗਾ ਤੋਂ ਜੀ ਰਾਮ ਜੀ ਨਹੀਂ ਹੋ ਸਕਦਾ? ਇਹ ਮੈਂ Congress ਨੂੰ ਜ਼ਰੂਰ ਪੁੱਛਾਂਗੀ, ਭਾਈ ਕੀ ਮਾੜਾ ਕੀਤਾ ਸੈਂਟਰ ਨੇ ਜੇ 100 ਤੋਂ ਦਿਹਾੜੀਆਂ ਵੱਧ ਕਰਕੇ 125 ਦਿਹਾੜੀਆਂ ਕਰਤੀਆਂ? ਜੇ ਸਾਡੀ BJP ਸਰਕਾਰ ਜਾਂ ਸੈਂਟਰ ਗਵਰਨਮੈਂਟ ਨੇ ਇਸ ਦੇ ਵਿੱਚ ਸੁਧਾਰ ਕੀਤੇ। ਕਿਉਂ ਸੁਧਾਰ ਕੀਤੇ? ਕਿਉਂਕਿ ਮਨਰੇਗਾ ਟੋਟਲੀ ਮਿਸਯੂਜ਼ ਹੋ ਰਹੀ ਸੀਗੀ। ਉਸ ਦੇ ਡਾਟਾ, ਉਸ ਦੇ ਤੱਥ ਪੂਰੇ ਦੇ ਪੂਰੇ ਹੈਗੇ ਹੈ। ਔਰ ਉਸ ਮਿਸਯੂਜ਼ ਨੂੰ ਖਤਮ ਕਰਨ ਵਾਸਤੇ ਭਾਈ ਨਰਿੰਦਰ ਭਾਈ ਮੋਦੀ ਜੀ ਦਾ ਜਿਹੜਾ ਸੁਪਨਾ ਹੈ ਕਿ ਪਿੰਡਾਂ ਦੇ ਵਿੱਚ ਭਾਰਤ ਵਸਦਾ ਹੈ ਤੇ ਉਹ ਪਿੰਡਾਂ ਨੂੰ ਵਿਕਾਸ ਕੀਤਾ ਜਾਏ, ਵਿਕਾਸ ਦੀ ਲੀਹ ਤੇ ਲਿਆਂਦਾ ਜਾਏ, ਉਸ ਦੇ ਵਾਸਤੇ ਹੀ ਜੀ ਰਾਮ ਜੀ ਜਿਹੜੀ ਨਵੀਂ ਸਕੀਮ ਲਾਂਚ ਕੀਤੀ ਗਈ, ਨਵੀਂ ਕਹਿ ਲਓ ਜਾਂ ਪੁਰਾਣੀ ਨੂੰ ਇੱਕ ਸਹੀ ਤਰੀਕੇ ਦੇ ਨਾਲ ਜੋ ਉਸ ਦੀਆਂ ਖਾਮੀਆਂ ਨੂੰ ਪੂਰਾ ਕਰਦੇ ਹੋਏ ਨਵੀਂ ਦੇ ਵਿੱਚ ਜਿਹੜੇ ਚੰਗੀਆਂ ਚੀਜ਼ਾਂ ਲਿਆਂਦੀਆਂ ਗਈਆਂ। ਦੂਜਾ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕਿਹਾ ਕਿ ਬਾਇਓਮੈਟ੍ਰਿਕ ਹੋਏਗੀ, ਜਿਹੜਾ ਬੰਦਾ ਦਿਹਾੜੀ ਲਾਏਗਾ ਉਸੇ ਨੂੰ ਹੀ ਪੈਸਾ ਮਿਲੇਗਾ। ਔਰ Congress ਸਰਕਾਰ ਕੀ ਕਹਿੰਦੀ ਹੈ, ਮੈਂ ਤੇ ਆਪਣੇ ਮੈਡਮ ਅਰੁਣਾ ਚੌਧਰੀ ਨੂੰ ਹੀ ਦੇਖਿਆ ਕਿ ਭਾਈ ਪਿੰਡਾਂ ਦੇ ਵਿੱਚ ਜੀ ਬਾਇਓਮੈਟ੍ਰਿਕ ਕਿੱਥੋਂ ਲੈ ਕੇ ਆਣੀ ਹੈ? ਪਹਿਲੇ ਤੇ ਮੈਡਮ ਤੁਸੀਂ 45 ਸਾਲ ਤੋਂ ਰਾਜ ਕੀਤਾ ਹੈ, ਬਾਇਓਮੈਟ੍ਰਿਕ ਹੋਣੀ ਚਾਹੀਦੀ ਹੈ। ਦੂਜਾ ਤੁਹਾਨੂੰ ਇਹ ਵੀ ਚੀਜ਼ ਦੱਸ ਦਈਏ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਿਹੜੀ ਸਕੀਮ ਮਿਲਦੀ ਹੈ, ਮੋਦੀ ਜੀ ਦੀ ਕਣਕ ਹੋਏ ਜਾਂ ਰਾਸ਼ਨ ਮਿਲਦਾ, ਉਹ ਬਾਇਓਮੈਟ੍ਰਿਕ, ਉਹ ਅੰਗੂਠਾ ਲਾ ਕੇ ਮਿਲਦਾ ਹੈ। ਜੇ ਉਹਨਾਂ ਨੂੰ ਅੰਗੂਠਾ ਲਾ ਕਰਕੇ ਉਹ ਮਿਲਦਾ ਹੈ, ਤੇ ਕਿਆ ਮਨਰੇਗਾ ਤੋਂ ਜਿਹੜੀ ਸਕੀਮ ਚੇਂਜ ਕੀਤੀ ਜੈ ਰਾਮ ਜੀ, ਉਸ ਦੇ ਵਿੱਚ ਬਾਇਓਮੈਟ੍ਰਿਕ ਕਿਉਂ ਨਹੀਂ ਯੂਜ਼ ਹੋ ਸਕਦੀ? ਦੂਜਾ, ਮੈਂ ਮੈਡਮ ਨੂੰ ਇਹ ਜ਼ਰੂਰ ਪੁੱਛਾਂਗੀ ਕਿ ਮੈਡਮ, ਇਹਨਾਂ ਨੂੰ ਆਪ ਝਾੜੂ ਵਾਲੀ ਸਰਕਾਰ ਨੂੰ ਇਹ ਕਹਿਣਾ ਸੀ ਕਿ ਦਾਲ ਆਟੇ ਦੀ ਸਕੀਮ ਤੁਸੀਂ ਬੰਦ ਕੀਤੀ ਹੈ, ਜਿਹੜੀ BJP Akali ਦੇ ਟਾਈਮ ਤੇ ਚੱਲਦੀ ਸੀਗੀ, ਉਹ ਸਕੀਮ ਇਹਨਾਂ ਨੇ ਬੰਦ ਕਰਤੀ। ਯਾਨੀ ਕਿ ਗਰੀਬ ਦਾ ਚੁੱਲ੍ਹਾ ਤੇ ਆਪ ਸਰਕਾਰ ਤੇ Congress ਸਰਕਾਰ ਨੇ ਬੰਦ ਕੀਤਾ ਹੈ। ਤੀਜਾ, ਜੇ ਬੇਰੋਜ਼ਗਾਰੀ ਭੱਤਾ ਇੱਕ ਪ੍ਰੋਪਰ ਟਾਈਮ ਦੇ ਉੱਤੇ ਨਹੀਂ ਦਿੱਤਾ ਜਾਂਦਾ ਉੱਥੋਂ ਦੇ ਮਜ਼ਦੂਰ, ਪਿੰਡ ਦੇ ਮਜ਼ਦੂਰਾਂ ਨੂੰ, ਤੇ ਪਿੰਡ ਦੇ ਮਜ਼ਦੂਰ ਉਹ ਕਹਿ ਕੇ ਆਪਣਾ ਬੇਰੋਜ਼ਗਾਰੀ ਭੱਤਾ ਜ਼ਰੂਰ ਲੈਣਗੇ ਔਰ ਇਸ ਦੀ ਗਰੰਟੀ ਨਰਿੰਦਰ ਭਾਈ ਮੋਦੀ ਜੀ ਨੇ ਦਿੱਤੀ ਹੈ।
ਜੀ ਮੈਡਮ, ਇੱਕ ਰੌਲਾ ਵੀ ਪੈ ਰਿਹਾ 60-40 ਆ, ਉਹ ਕੀ ਰੌਲਾ ਹੈ?
60-40 ਦਾ ਰੌਲਾ, ਕਿਉਂਕਿ ਇਹਨਾਂ ਨੇ ਇਹ ਤੇ ਸਿਰਫ ਰੌਲਾ ਹੀ ਪਾਣਾ ਜਾਣਦੇ ਆ। ਰੌਲਾ ਇਹ ਹੈਗਾ ਕਿ ਕਹਿੰਦੇ ਆ ਕਿ 40% ਜਿਹੜੀ ਹੈਗੀ ਹੈ ਸਟੇਟ ਗਵਰਨਮੈਂਟ ਦੇਗੀ। ਮੈਂ ਇੱਥੇ ਪੰਜਾਬ ਦੀ ਜਨਤਾ ਨੂੰ ਇਹ ਦੱਸਣਾ ਚਾਹਾਂਗੀ ਕਿ ਮਨਰੇਗਾ ਦੇ ਉੱਤੇ ਇੰਨਾ ਵੱਡਾ ਕੋਈ ਬਜਟ ਨਹੀਂ ਹੁੰਦਾ। ਜ਼ਿਆਦਾ ਤੋਂ ਜ਼ਿਆਦਾ, ਮੇਰੇ ਡਾਟਾ ਅੱਗੇ ਪਿੱਛੇ ਹੋ ਸਕਦੇ ਆ, 1200 ਦੇ ਕਰੋੜ ਸਮਥਿੰਗ ਕਰੋੜ ਦੇ ਲਾਗੇ ਚਾਗੇ ਬਜਟ ਹੁੰਦਾ ਹੈ। ਤੇ ਜੇ 800 ਕਰੋੜ ਸੈਂਟਰ ਦੇ ਸਕਦੀ ਹੈ, ਸੈਂਟਰ ਤੇ ਕਹਿੰਦੀ ਹੈ ਜਿੰਨਾ ਕਹੋਗੇ ਆਪਾਂ ਓਨਾ ਦਵਾਂਗੇ, ਤੇ ਕਿਆ 200-400 ਕਰੋੜ ਰੁਪਈਆ ਉਸ ਸਕੀਮ ਦੇ ਵਿੱਚ ਨਹੀਂ ਪਾਣਗੇ? ਮੈਂ ਝਾੜੂ ਵਾਲੀ ਸਰਕਾਰ ਨੂੰ ਇਹ ਸੁਜੈਸ਼ਨ ਜ਼ਰੂਰ ਦਵਾਂਗੀ, ਭਾਈ ਤੁਸੀਂ ਆਪਣੀ ਐਡਵਰਟੀਜ਼ਮੈਂਟ ਦੇ ਉੱਤੇ ਪੈਸਾ ਜਰਾ ਘੱਟ ਖਰਚ ਕਰਿਓ, ਉਹ ਪੈਸਾ, ਬਹੁਤ ਸਾਰਾ ਪੈਸਾ ਬਚ ਜਾਣਾ ਤੇ ਉਹ ਆਪਾਂ ਆਪਣੇ ਜਿਹੜੇ ਅਸੀਂ ਕਹਿੰਦੇ ਆ ਸਾਡੇ ਮਜ਼ਦੂਰ ਭਰਾ, ਭੈਣ ਭਰਾ, ਸਾਡੇ ਦਲਿਤ ਭੈਣ ਭਰਾ, ਉਹ ਪੈਸਾ ਸਾਡਾ ਉਹਨਾਂ ਦਾ ਕੰਮ ਜ਼ਰੂਰ ਆ ਜਾਏਗਾ। ਇਹ ਬਹੁਤ ਛੋਟਾ ਜਿਹਾ ਬਜਟ ਹੁੰਦਾ, ਇਸ ਦੇ ਵਿੱਚ ਕੋਈ ਐਡਾ ਰੌਲਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਐਨਾ ਵੀ ਜੇ ਬਜਟ, ਐਨੇ ਵੀ ਪੈਸੇ ਪਾਉਣ ਜੋਗਾ ਸਰਕਾਰ ਨਹੀਂ ਹੈਗੀ, ਤੇ ਮੈਨੂੰ ਲੱਗਦਾ ਕਿ ਇਹ ਸਰਕਾਰ ਨੂੰ ਫਿਰ ਵੋਟ ਮੰਗਣ ਦਾ ਕੋਈ ਹੱਕ ਨਹੀਂ ਹੈਗਾ।
ਦੇਖਣ ਨੂੰ ਮਿਲਦਾ Congress ਵੱਲੋਂ ਘਰ ਘਰ ਜਾ ਕੇ ਵੀ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਸਕੀਮ ਦਾ ਕਿਹੜਾ ਗਲਤ ਫਾਇਦਾ ਚੁੱਕਿਆ ਜਾ ਰਿਹਾ, ਗਲਤ ਨੁਕਸਾਨ ਹੋ ਸਕਦਾ ਹੈ।
ਇਹ Congress, ਕਾਸ਼ Congress ਦੇ ਹੀ ਸਰਪੰਚ ਪੰਚਾਂ ਨੂੰ ਪੁੱਛਿਆ ਜਾਏ ਕਿ ਭਾਈ ਤੁਸੀਂ ਮਨਰੇਗਾ ਦੇ ਉੱਤੇ ਪਹਿਲੇ ਕਿੰਨੇ ਕੰਮ ਕਰਾਏ ਜੇ, ਕਿੰਨੇ ਕੁ ਪੈਸੇ। ਜੇ ਅਸੀਂ ਜਨਤਾ ਦੇ ਕੋਲ ਜਾਵਾਂਗੇ ਨਾ, ਲੋਕੀ ਖੁਦ ਹੀ ਬੋਲ ਰਹੇ ਹੈ ਕਿ ਦਿਹਾੜੀ ਦੇ ਨਾਮ ਦੇ ਉੱਤੇ ਕਿੰਨੇ ਗਬਨ ਕੀਤੇ ਗਏ। ਇਹਨਾਂ ਸਰਪੰਚ ਪੰਚਾਂ ਨੇ ਆਪਣੇ ਹੀ ਘਰ ਬਣਾ ਲਏ, ਆਪਣੀ ਤਰੱਕੀ ਕਰ ਲਈ। ਔਰ ਮਨਰੇਗਾ ਨੂੰ ਬੰਦ ਕਿਉਂ ਕੀਤਾ ਗਿਆ? ਮਨਰੇਗਾ ਨੂੰ ਸਿਰਫ ਮਿਸਯੂਜ਼ ਨੂੰ ਖਤਮ ਕਰਨ ਵਾਸਤੇ ਬੰਦ ਕੀਤਾ ਗਿਆ। ਇਸੇ ਕਰਕੇ ਜਿੰਨੇ ਮਰਜ਼ੀ ਘਰਾਂ ਵਿੱਚ ਚਲੇ ਜਾਣ, ਲੋਕੀ ਬੜੇ ਸਮਝਦਾਰ ਹੈ, ਸਾਰੇ ਦੇ ਸਾਰੇ ਲੋਕਾਂ ਨੂੰ ਪਤਾ ਹੈ ਕਿ ਸਾਨੂੰ ਭਰਮਾਉਣ ਵਾਸਤੇ ਇਹ ਲੋਕੀ ਆ ਰਹੇ ਹੈ ਔਰ ਲੋਕੀ ਇਸ ਚੀਜ਼ ਦੇ ਅਵੇਅਰ ਹੈ। ਜੇ ਜਿਹੜੇ ਭੈਣ ਭਰਾ ਨਹੀਂ ਵੀ ਅਵੇਅਰ ਹੋਣਗੇ, ਉਹਨਾਂ ਨੂੰ ਅਸੀਂ ਜ਼ਰੂਰ ਅਵੇਅਰ ਕਰਾਵਾਂਗੇ।
ਬਿਲਕੁਲ ਮੈਡਮ, ਗੱਲ ਕੀਤੀ ਹੈ ਅਰੁਣਾ ਚੌਧਰੀ, ਕਾਫੀ ਵਾਰੀ ਇਹ ਹੜ੍ਹ ਆਏ ਸੀ, ਬਾੜ੍ਹ ਆਏ ਸੀ, ਉਹ ਬਾਹਰ ਸੀ, ਲੇਕਿਨ ਉਹਨਾਂ ਨੇ ਉਹਦੇ ਬਾਅਦ ਚ ਆ ਕੇ, ਤੁਹਾਡੀ ਵਾਰਨਿੰਗ ਤੋਂ ਬਾਅਦ ਆ ਕੇ ਇੱਥੇ ਦੇਖਿਆ, ਕਿਵੇਂ ਦੇ ਹਾਲਾਤ ਸੀ?
ਹਾਂ, ਜਦੋਂ ਫਲੱਡ ਆ ਚੁੱਕੇ ਸੀਗੇ ਤੇ ਸਾਡੇ ਅਰੁਣਾ ਚੌਧਰੀ ਮੈਡਮ ਕੈਲੀਫੋਰਨੀਆ ਘੁੰਮ ਰਹੇ ਸੀਗੇ ਤੇ ਫਿਰ ਆਨਲਾਈਨ ਹੋ ਕਰਕੇ ਹੀ ਆਪਾਂ ਮੈਡਮ ਨੂੰ ਗੁਜ਼ਾਰਿਸ਼ ਕੀਤੀ ਸੀਗੀ ਕਿ ਕਿਰਪਾ ਕਰਕੇ ਵਾਪਸ ਆਓ, ਔਰ ਮੈਡਮ ਨੇ ਵਾਪਸ ਆ ਕੇ ਜਿਹੜੇ ਦੋ ਦੋ ਕੇਲੇ ਵੰਡੇ ਸੀਗੇ, ਉਹ ਵੀ ਸਾਰੇ ਲੋਕਾਂ ਨੂੰ ਪਤਾ ਸੀਗਾ। ਹੜ੍ਹਾਂ ਦੇ ਵਿੱਚ ਮੈਡਮ ਨੇ ਅਖਬਾਰ ਦੇ ਉੱਤੇ ਵਾਅਦੇ ਤੇ ਬੜੇ ਪੂਰੇ ਕਰਤੇ, ਪਰ ਉਹ ਸਿਰਫ ਵਾਅਦੇ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਹੀ ਹੈਗੇ ਆ। ਮੈਂ ਜਨਤਾ ਨੂੰ ਵੀ ਦੱਸ ਦਾਂਗੀ, ਭਾਈ ਅਸੀਂ ਤੁਹਾਡੇ ਵਾਸਤੇ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦੇ ਰਹਿੰਦੇ ਹਾਂ ਔਰ ਇਹ ਵੀ ਸਭ ਨੂੰ ਪਤਾ ਹੈ ਕਿ ਚਾਹੇ ਕੱਚੇ ਕੋਠੇ ਦੀ ਗ੍ਰਾਂਟ ਹੋਏ, ਚਾਹੇ ਕਿਸੇ ਵੀ ਪ੍ਰਕਾਰ ਦੀ ਜਿਹੜੀ ਸਕੀਮ ਆਂਦੀ ਹੈ, ਉਹ ਇਸ ਟਾਈਮ ਦੇ ਉੱਤੋਂ ਸੈਂਟਰ ਤੋਂ ਹੀ ਆ ਰਹੀ ਹੈ ਔਰ ਸੈਂਟਰ ਪੰਜਾਬ ਦਾ ਭਲਾ ਚਾਹੁੰਦੀ ਹੈ ਔਰ ਉਹ ਬਿਨਾਂ ਕਿਸੇ ਦੇਰੀ ਤੋਂ ਟਾਈਮ ਟੂ ਟਾਈਮ ਪੰਜਾਬ ਨੂੰ ਇਹ ਸਕੀਮਾਂ ਦੇਣ ਤੋਂ ਆਤੁਰ ਰਹਿੰਦੀ ਹੈ ਕਿ ਜਿੰਨੀ ਜਲਦੀ ਹੋਏ ਹੈਲਪ ਪੰਜਾਬ ਨੂੰ ਦਿੱਤੀ ਜਾਏ।
ਲੇਕਿਨ ਅਰੁਣਾ ਚੌਧਰੀ ਦਾ ਕਹਿਣਾ ਕਿ ਸਾਡੇ ਵੱਲੋਂ ਕੀਤਾ ਜਾ ਰਿਹਾ, ਕਾਫੀ ਲੋਕਾਂ ਨੂੰ ਗ੍ਰਾਂਟਾਂ ਦਿੱਤੀਆਂ, ਕਾਫੀ ਲੋਕਾਂ ਦੇ ਕੱਚੇ ਮਕਾਨ ਵੀ ਬਣਾ ਦਿੱਤੇ ਗਏ ਆ ਔਰ ਗਲੀਆਂ ਨਾਲੀਆਂ ਦੀ ਗੱਲ ਕੀਤੀ, ਉਹ ਤੁਹਾਨੂੰ ਪਤਾ ਹੀ ਹੈ।
ਅਰੁਣਾ ਚੌਧਰੀ ਮੈਡਮ ਦਾ ਹੁਣ ਮੈਂ ਫਿਰ ਇਹ ਕਹਾਂਗੀ ਕਿ ਇਹ ਤੱਥ ਕਿੰਨਾ ਕੁ ਸਹੀ ਹੈ ਜਾਂ ਕਿੰਨਾ ਕੁ ਨਹੀਂ, ਮੈਂ ਉਸ ਦੇ ਨਾਲ 100% ਕਹਿਣਾ ਕਹਿੰਦੇ ਹੋਏ, ਬਟ ਮੈਂ ਅਖਬਾਰਾਂ ਵਿੱਚ ਇਹ ਜ਼ਰੂਰ ਪੜ੍ਹ ਰਹੀ ਹਾਂ ਕਿ ਸਭ ਤੋਂ ਜ਼ਿਆਦਾ ਭੱਤਾ ਪ੍ਰਾਪਤ ਕਰਨ ਵਾਲੇ ਪੂਰੇ ਪੰਜਾਬ ਵਿੱਚ ਉਹ ਸਾਡੇ ਅਰੁਣਾ ਚੌਧਰੀ ਮੈਡਮ ਹੈ, ਜਿਨ੍ਹਾਂ ਨੂੰ 10 ਲੱਖ ਤੋਂ ਵੀ ਉੱਪਰ ਭੱਤਾ ਮਿਲਦਾ ਹੈ, ਤੇ ਸਭ ਤੋਂ ਘੱਟ ਭੱਤਾ ਪ੍ਰਾਪਤ ਕਰਨ ਵਾਲੇ ਸਾਡੇ BJP ਦੇ ਹੀ ਸਾਡੇ ਅਧਿਅਕਸ਼ ਮਾਨਨੀਯ ਅਸ਼ਵਨੀ ਜੀ ਨੇ। ਔਰ ਉਸ ਭੱਤੇ ਦੇ ਵਿੱਚੋਂ ਵੀ ਮੈਡਮ ਨੇ ਕਿੰਨਾ ਕੁ ਦਾਨ ਦਿੱਤਾ ਹੋਏਗਾ ਲੋਕਾਂ ਨੂੰ, ਜਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਤੇ ਮੈਡਮ ਨੇ 27 ਦੇ ਵਿੱਚ ਪੈਸੇ ਖਰਚ ਕਰਨੇ ਸੀਗੇ, ਕਾਸ਼ ਉਹ ਮੈਡਮ ਹੁਣ ਹੀ ਸਾਡੇ ਜਦੋਂ ਹੜ੍ਹ ਆਏ ਹੈ ਉਸ ਦੌਰਾਨ ਹੀ ਕੁਛ ਨਾ ਕੁਛ ਅਮਾਉਂਟ ਉੱਥੋਂ ਦੇ ਲੋਕਾਂ ਨੂੰ ਜ਼ਰੂਰ ਦੇਣੀ ਚਾਹੀਦੀ ਸੀਗੀ। ਔਰ ਮੈਡਮ ਦੇ ਕੋਈ ਵੀ ਐਦਾਂ ਦਾ ਫੰਡ, ਉਹਨਾਂ ਦੀ ਮੈਨੂੰ ਲੱਗਦਾ ਕਿ ਹਾਲੇ ਕੋਈ ਅਥਾਰਟੀ ਇੰਨੀ ਕੋਈ ਵੱਡੀ ਹੈ ਨਹੀਂ ਹੈ ਕਿ ਉਸ ਤਰ੍ਹਾਂ ਦਾ ਕੋਈ ਵੀ ਰਿਲੀਜ਼ ਕਰ ਸਕਣ। ਇਹ ਜ਼ਰੂਰ ਦੇਖਦੀ ਹਾਂ ਕਿ ਜਦੋਂ ਆਂਦੀ ਹੈ, ਸਾਡੇ ਪ੍ਰਾਈਮ ਮਿਨਿਸਟਰ ਦੇ ਅੰਡਰ ਆਂਦੀ ਹੈ ਆਵਾਸ ਯੋਜਨਾ, ਉਸ ਟਾਈਮ ਦੇ ਉੱਤੇ ਮੈਡਮ ਅਖਬਾਰ 'ਚ ਖਬਰ ਜ਼ਰੂਰ ਲਿਖਵਾ ਦਿੰਦੇ ਆ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਪਾਈ ਸੀਗੀ, ਜਿਸ ਦੇ ਤਹਿਤ ਇਹ ਘਰ ਦੀਆਂ ਗਰਾਂਟਾਂ ਮਨਜ਼ੂਰ ਹੋ ਗਈਆਂ। ਤੇ ਜਦੋਂ ਮੈਡਮ ਦੀ ਆਪਣੀ ਸਰਕਾਰ ਸੀਗੀ, ਉਸ ਦੇ ਤਹਿਤ ਇਹੀ ਪ੍ਰਾਈਮ ਮਿਨਿਸਟਰ ਆਵਾਸ ਯੋਜਨਾ ਨੂੰ ਮੈਡਮ ਨੇ ਨਾਮ ਦੇ ਦਿੱਤਾ ਸੀਗਾ ਕੱਚੇ ਘਰਾਂ ਦੀਆਂ ਗਰਾਂਟਾਂ। ਇਹ ਮੈਮ ਦੀ ਰਾਜਨੀਤੀ ਹੈ ਔਰ ਮੈਡਮ ਐਦਾਂ ਦੀ ਹੀ ਰਾਜਨੀਤੀ ਖੇਡਦੇ ਆਂਦੇ ਹੈ ਔਰ ਇਹੀ ਉਮੀਦ ਕਰ ਸਕਦੇ ਹਾਂ ਉਹਨਾਂ ਤੋਂ।
ਜੀ ਮੈਡਮ, ਗੱਲ ਕੀਤੀ 2027 ਦੇ ਇਲੈਕਸ਼ਨ ਵੀ ਸਿਰ ਤੇ ਹੈ, ਕਿੱਦਾਂ ਦੀ ਰਾਜਨੀਤੀ ਰਹੇਗੀ ਤੁਹਾਡੀ?
ਸਾਡੀ ਦੇਖੋ, ਮੈਂ ਪਹਿਲੇ ਵੀ ਕਿ ਉਹ ਵਿਸ਼ਿਆਂ ਤੇ ਬੋਲਣਾ ਜ਼ਰੂਰ ਉਚਿਤ ਸਮਝਦੀ ਹਾਂ ਜਿਸ ਦੇ ਵਿੱਚ ਮੇਰੀ ਦੀਨਾਨਗਰ ਵਿਧਾਨ ਸਭਾ ਨੂੰ ਫਾਇਦਾ ਹੋਏ, ਜਿਸ ਦੇ ਵਿੱਚ ਲੋਕਾਂ ਨੂੰ ਫਾਇਦਾ ਹੋਏ। ਦੇਖੋ, ਲੋਕਾਂ ਦਾ ਇਸ ਟਾਈਮ ਦੇ ਉੱਤੇ ਜੋ ਵੀ ਪੰਜਾਬ ਦੇ ਹਾਲਾਤ ਹੈ, ਖਾਸ ਕਰ ਦੀਨਾਨਗਰ ਦੇ, ਕਿ ਬਾਕੀ ਜਗ੍ਹਾ ਦੇ ਉੱਤੇ ਅਸੀਂ ਜਾ ਕਰਕੇ ਦੇਖਦੇ ਹਾਂ ਕਿ ਕਿਤੇ ਨਾ ਕਿਤੇ ਕੁਛ ਨਾ ਕੁਛ ਕੋਈ ਤਰੱਕੀ ਹੋਈ ਹੈ, ਬਟ ਦੀਨਾਨਗਰ ਵਿਧਾਨ ਸਭਾ ਇੱਕ ਐਸਾ ਵਿਧਾਨ ਸਭਾ ਹੈ ਜਿਹੜਾ ਡੇ ਬਾਏ ਡੇ ਜਿਹਨੇ ਤਰੱਕੀ ਨਾ ਕਰਕੇ ਨੀਚੇ ਤੋਂ ਨੀਚੇ ਹੀ ਗਿਆ। ਈਵਨ ਬਰਸਾਤ ਆ ਜਾਵੇ ਤੇ ਫਲੱਡ ਪਿੱਛੋਂ ਆਏ ਨਾ ਆਏ, ਬਟ ਦੀਨਾਨਗਰ 'ਚ ਫਲੱਡ ਦੀ ਸਥਿਤੀ ਸਭ ਤੋਂ ਪਹਿਲੇ ਘੋਸ਼ਿਤ ਹੋ ਜਾਂਦੀ ਹੈ। ਇੱਥੇ ਬੱਚਿਆਂ ਦੀ ਸਟੱਡੀ ਸਕੂਲ ਲੈਵਲ ਦਾ ਤੇ ਚਲੋ ਠੀਕ ਹੈ, ਬਟ ਜੇ ਅਸੀਂ ਕਾਲਜ ਲੈਵਲ ਦੀ ਜਾਂ ਉੱਚ ਸਤਰ ਦੀ, ਜਿਹੜੇ ਮਾਪਿਆਂ ਨੂੰ ਬਹੁਤ ਜ਼ਰੂਰਤ ਹੈ, ਉਸ ਸਟੱਡੀ ਨੂੰ ਦੇਖੀਏ, ਉਹਦੇ ਵਿੱਚ ਵੀ ਕੋਈ ਕਿਸੇ ਪ੍ਰਕਾਰ ਦੀ ਤਰੱਕੀ ਦੀਨਾਨਗਰ 'ਚ ਨਹੀਂ ਹੋਈ। ਬੜੇ ਸਾਰੇ ਐਸੇ ਮੁੱਦੇ ਹੈ ਜਿਹੜੇ ਦੀਨਾਨਗਰ ਨੂੰ 1947 ਦੇ ਵਿੱਚ ਹੀ ਲੱਗਦਾ ਹੈ ਕਿ ਹਲੇ ਅਸੀਂ 1947 ਵਿੱਚ ਹੀ ਜੀ ਰਹੇ ਹਾਂ। 2025 ਆ ਤੇ ਗਿਆ, ਬਟ ਤਰੱਕੀ ਦੇ ਨਾਮ ਤੇ ਦੀਨਾਨਗਰ 'ਚ 2025 ਨਹੀਂ ਆਇਆ।
ਲੋਕਾਂ ਨੂੰ ਕੀ ਮੈਸੇਜ ਦਿਓਗੇ?
ਲੋਕਾਂ ਨੂੰ ਮੈਂ ਇਹੀ ਮੈਸੇਜ ਦਵਾਂਗੀ ਕਿ ਤੁਸੀਂ ਕਿਰਪਾ ਕਰਕੇ, ਜੇ ਸੈਂਟਰ ਦੇ ਵਿੱਚ BJP ਸਰਕਾਰ ਹੈ, ਤੁਸੀਂ ਆਸੇ-ਪਾਸੇ ਦੀਆਂ ਸਟੇਟ ਦੇ ਵਿੱਚ ਸਰਕਾਰਾਂ ਦੇਖੋ। ਜੇ ਅਸੀਂ ਗੱਲ ਕਰੀਏ ਹਰਿਆਣਾ ਦੀ, ਹਰਿਆਣਾ ਨੇ ਡੇ ਬਾਏ ਡੇ ਤਰੱਕੀ ਹੀ ਕੀਤੀ ਹੈ। ਡਬਲ ਇੰਜਨ ਦੀ ਸਰਕਾਰ ਕਿਸੇ ਸਟੇਟ ਵਾਸਤੇ ਹੋਣਾ ਬਹੁਤ ਜ਼ਰੂਰੀ ਹੈ। ਤੇ ਕਿਰਪਾ ਕਰਕੇ 2027 ਦੇ ਵਿੱਚ ਵੀ ਕਿਉਂ ਨਾ ਪੰਜਾਬ ਦੇ ਵਿੱਚ ਵੀ ਡਬਲ ਇੰਜਨ ਸਰਕਾਰ ਨੂੰ ਪ੍ਰਮੋਟ ਕੀਤਾ ਜਾਏ ਤੇ BJP ਨੂੰ ਵੋਟ ਜ਼ਰੂਰ ਕਰਿਓ, ਕਿਉਂਕਿ ਖਾਲੀ ਇੱਕ BJP ਸਰਕਾਰ ਹੀ ਹੈਗੀ ਹੈ ਜਿਹੜੀ ਦੀਨਾਨਗਰ ਦਾ ਪਲੱਸ ਪੰਜਾਬ ਦਾ ਭਲਾ ਸੋਚ ਸਕਦੀ ਹੈ ਔਰ ਭਲਾ ਕਰਨ ਦੀ ਹਿੰਮਤ ਵੀ ਰੱਖਦੀ ਹੈ। ਜੇ ਇਹ ਮਨਰੇਗਾ ਦੇ ਤਹਿਤ ਜਿਹੜੀ ਚੇਂਜ ਹੋਈ, ਜੇ ਆਪਣੀ ਜੀ ਰਾਮ ਜੀ ਨੂੰ ਪ੍ਰਮੋਟ ਨਹੀਂ ਕਰ ਪਾਣਗੇ, ਬਟ it means ਕਿ ਇਹ ਲੋਕੀ ਫੇਲੀਅਰ ਨੇ। ਔਰ ਅਸੀਂ ਉਹ ਤੁਹਾਨੂੰ ਜ਼ਰੂਰ ਵਾਅਦਾ ਕਰਦੇ ਹਾਂ ਕਿ ਪੰਜਾਬ ਦੇ ਵਿੱਚ BJP ਸਰਕਾਰ ਆਉਣ ਦੇ ਨਾਲ ਜਿਹੜੀਆਂ ਵੀ ਪੰਜਾਬ ਦੀਆਂ ਮੁਸ਼ਕਲਾਂ, ਉਹਨੂੰ ਜ਼ਰੂਰ ਦੂਰ ਕਰਾਂਗੇ, ਜਿਹੜੀਆਂ ਵੀ ਕਮੀਆਂ ਉਹਨੂੰ ਵੀ ਦਰੁਸਤ ਕਰਾਂਗੇ। ਫਿਰ ਤੋਂ ਮੈਂ ਜੀ ਰਾਮ ਜੀ ਦੇ ਉੱਤੇ ਜੇ ਮੈਂ ਲੈ ਕੇ ਜਾਵਾਂ ਕਿ ਆਪਣੇ ਮਜ਼ਦੂਰ ਭੈਣ ਭਰਾਵਾਂ ਨੂੰ ਇਹ ਜ਼ਰੂਰ ਦੱਸਾਂਗੀ ਕਿ ਸਾਡੀ ਹਰਿਆਣਾ ਦੇ ਵਿੱਚ 400 ਰੁਪਈਆ ਦਿਹਾੜੀ ਦਿੱਤੀ ਜਾਂਦੀ ਹੈ, ਜਦੋਂ ਕਿ ਪੰਜਾਬ ਦੇ ਵਿੱਚ 346 ਰੁਪਈਏ ਦਿਹਾੜੀ ਦਿੱਤੀ ਜਾਂਦੀ ਹੈ। ਇਸ ਦੇ ਉੱਤੇ ਕੋਈ ਗੱਲ ਨਹੀਂ ਕਰਦਾ। ਜੇ ਮੈਂ ਜੰਮੂ ਦੀ ਗੱਲ ਕਰਾਂ, ਉੱਥੇ ਸਾਡੇ ਏਮਜ਼, ਦੋ ਏਮਜ਼ ਹੈ, ਪਹਿਲੀ ਸਟੇਟ ਹੈਗੀ ਹੈ ਜਿੱਥੇ ਦੋ ਤਰ੍ਹਾਂ ਦੇ ਏਮਜ਼ ਹੈ। ਜੇ IIT ਦੀ ਵੀ ਗੱਲ ਕਰੀਏ, ਉੱਥੇ ਹੈਗਾ। ਪੰਜਾਬ ਦੇ ਵਿੱਚ ਐਦਾਂ ਦਾ ਕੁਝ ਵੀ ਨਹੀਂ ਹੈਗਾ। ਮੈਂ ਜ਼ਰੂਰ ਪੰਜਾਬੀਆਂ ਨੂੰ, ਖਾਸ ਕਰਕੇ ਗੁਰਦਾਸਪੁਰ ਨੂੰ, ਮੈਂ ਜ਼ਰੂਰ ਗਰੰਟੀ ਦਵਾਂਗੀ ਕਿ ਅਸੀਂ ਹੈਲਥ ਨੂੰ ਲੈ ਕੇ ਵੀ ਇੱਕ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਤੇ ਐਜੂਕੇਸ਼ਨ ਨੂੰ ਵੀ ਲੈ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਔਰ ਰੋਜ਼ਗਾਰ ਨੂੰ ਲੈ ਕੇ ਵੀ ਵਧੀਆ ਪੱਧਰ ਤੇ ਜਾਵਾਂਗੇ ਤੇ ਵਧੀਆ ਤਰੀਕੇ ਦੇ ਨਾਲ ਕੰਮ ਜ਼ਰੂਰ ਕਰਾਂਗੇ। ਇਹ ਮੈਂ ਆਪਣੇ ਦੀਨਾਨਗਰ ਨਿਵਾਸੀਆਂ ਨੂੰ ਪਲੱਸ ਪੰਜਾਬ ਦੇ ਵਾਸੀਆਂ ਨੂੰ ਵੀ ਇਹ ਮੈਂ